ਇਦਾਂ ਦੇ ਕੜਮ ਚੋਦਰੀਆਂ ਨੂੰ ਗੁਰਦੁਆਰਾ ਸਾਹਿਬ ਤੋਂ ਦੂਰ ਰੱਖਿਆ ਜਾਵੇ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਬਾਰੇ ਸੇਵਾ ਨਾਮ ਰੰਮਰਾਰੇ ਬਹੁਤ ਮਾੜਾ ਬੋਲ ਰਿਹਾ ਨਹੀਂ ਤਾਂ ਇਹ ਲੋਕਾਂ ਨੂੰ ਜਲੀਲ ਕਰ ਕਰਕੇ ਉਹਨਾਂ ਦਾ ਸਿੱਖੀ ਨੂੰ ਮਨ ਤੋੜ ਦੇਣਗੇ ਕਿਹਨ ਤੋਂ ਪਤਾ ਚੱਲਦਾ ਭਾਈ ਜਸਵਿੰਦਰ ਸਿੰਘ ਉਸ ਬਾਸ ਕੋਲੇ ਆਪਣੇ ਵਧੀਆ ਤਰੀਕੇ ਨਾਲ ਡਿਊਟੀ ਨਿਭਾ ਰਿਹਾ ਜਦੋਂ ਅਸੀਂ ਗੁਰਦੁਦਵਾਰਾ ਸਾਹਿਬ ਜਾਂਦੇ ਆ ਤੁਹਾਨੂੰ ਇਦਾਂ ਦੇ ਬੰਦੇ ਮਿਲਣਗੇ ਜਿਹੜੇ ਤੁਹਾਨੂੰ ਟੁੱਟ ਟੁੱਟ ਕੇ ਪੈਣਗੇ ਜਿਨ੍ਹਾਂ ਨੂੰ ਬੋਲਣ ਦੀ ਤਮੀਜ਼ ਤੱਕ ਨਹੀਂ ਹੁੰਦੀ ਏ ਮੇਰਾ ਵੀਰ ਮੈਨੂੰ ਲੱਗਦਾ ਕੋਈ ਇਹ ਬੇਇੱਜ਼ਤੀ ਮੰਨ ਗਿਆ ਉਹਨਾਂ ਨੇ ਇਹ ਨਹੀਂ ਦੇਖਣਾ ਕੌਣ ਛੋਟਾ ਵੱਡਾ ਬਜ਼ੁਰਗਾ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਪੈਲ ਦੇਣੀ ਆ ਸੰਗਤਾਂ ਨੂੰ ਪਿੱਛੇ ੱੱਕੇ ਮਾਰਨੇ ਆ ਉੱਥੇ ਤਾਂ ਸਪਾਰਸ ਵਾਲੀ ਕੋਈ ਗੱਲ ਨਹੀਂ ਕਿਉਂਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਿਲਕੁਲ ਡਿਊਟੀ 'ਚ ਗੇਟ ਦੇ ਉੱਤੇ ਖੜਾ ਨਿੱਕੀ ਲੈਂਡ ਦੇ ਵਿੱਚ ਕੋਈ ਬੱਚਾ ਰੋ ਰਿਹਾ ਸੀ ਤਾਂ ਇਹ ਭਾਈ ਜਸਵਿੰਦਰ ਸਿੰਘ ਉਹ ਨਿੱਕੀ ਲੈਂਡ 'ਚੋਂ ਵੱਡੀ ਲੈਂਡ 'ਚ ਕਰਨ ਬਾਅਦ ਤੇ ਜਦੋਂ ਬਾਰੀ ਖੋਲਦਾ ਆ ਇਹ ਮੇਰਾ ਵੀਰ ਉਸ ਬਾਰੀ ਚ ਖੜਾ ਸੀਗਾ ਇਦਾਂ ਦੇ ਬੰਦੇ ਨੂੰ ਮੌਕਾ ਮਿਲ ਜਾਂਦਾ ਸਾਹਮਣੇ ਵਾਲੇ ਨੂੰ ਜਲੀਲ ਕਰਨ ਦਾ ਜਦਕੀ ਪਿਆਰ ਨਾਲ ਵੀ ਬਹੁਤ ਕੁਝ ਸਮਝਾਇਆ ਜਾ ਸਕਦਾ ਉਹ ਫੇਰ ਉਸੇ ਜਗ੍ਹਾ ਤੇ ਆ ਕੇ ਸਾਡੇ ਸੇਵਾਦਾਰ ਦੀ ਵੀਡੀਓ ਬਣਾ ਰਿਹਾ ਸਾਡਾ ਸੇਵਾਦਾਰ ਉਹਨੂੰ ਰੋਕ ਰਿਹਾ ਵੀ ਵੀਰ ਮੇਰਾ ਇਹ ਇਸ ਜਗ੍ਹਾ ਤੇ ਅਲਾਉ ਨਹੀਂ ਹੈਗਾ ਵੀਡੀਓ ਬਣਾਉਣੀ ਉਹ ਫੇਰ ਮਤਲਬ ਕਿ ਵੀਡੀਓ ਧੱਕੇ ਨਾਲ ਬਣਾਉਂਦਾ ਗਲਤੀ ਤਾਂ ਇਸ ਮੇਰੇ ਵੀਰ ਦੀ ਆ ਆਪਾਂ ਦੋਸ਼ ਕਿਸੇ ਨੂੰ ਹੋਰ ਦੇ ਦਾਨਿਆ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਪਿਛਲੇ ਦਿਨੇ ਇੱਕ ਮੇਰਾ ਵੀਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੇਖੇ ਨਮਸਕਾਰ ਕਰਨ ਵਾਸਤੇ ਆਇਆ ਸੀਗਾ ਉਸ ਵੀਰ ਨੇ ਇੱਕ ਮੀਡੀਆ 'ਚ ਆਪਣੀ ਵੀਡੀਓ ਵਾਇਰਲ ਕੀਤੀ ਆ ਉਸ ਵੀਡੀਓ ਦੇ ਵਿੱਚ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਬਾਰੇ ਸੇਵਾ ਨਾਮ ਬਾਰੇ ਬਹੁਤ ਮਾੜਾ ਬੋਲ ਰਿਹਾ ਤੇ ਜਦੋਂ ਅਸੀਂ ਨੇ ਉਸ ਸਮੇਂ ਦੀ ਵੀਡੀਓ 6 12 2024 ਤਕਰੀਬਨ ਲਗਭਗ ਸਮਾਂ ਦੁਪਹਿਰ 1 ਵਜੇ ਦਾ ਉਸ ਮੇਰੇ ਵੀਰ ਦੀ ਵੀਡੀਓ ਵੇਖੀ ਆ ਤਾਂ ਉਸ ਬਿਲਕੁਲ ਸਚਕਣ ਹਰਮੰਦਰ ਸਾਹਿਬ ਦੇ ਬਾਹਰਲੇ ਪਾਸੇ ਜਿੱਥੇ ਲਾਸਟ ਵਾਂਸ ਲੱਗਿਆ ਹੋਇਆ ਹੁੰਦਾ ਪੁਲ ਦਾ ਵੀਡੀਓ ਦੇਖਣ ਤੋਂ ਪਤਾ ਚੱਲਦਾ ਭਾਈ ਜਸਵਿੰਦਰ ਸਿੰਘ ਉਸ ਵਾਂਸ ਕੋਲੇ ਆਪਣੀ ਵਧੀਆ ਤਰੀਕੇ ਨਾਲ ਡਿਊਟੀ ਨਿਭਾ ਰਿਹਾ ਤਾਂ ਉਹ ਦੇਖਦਾ ਇੱਕ ਬਜ਼ੁਰਗ ਖੁੰਡੀ ਨਾਲ ਚੱਲ ਰਿਹਾ ਉਹਨੂੰ ਵੀ ਇਹ ਸਾਡਾ ਸੇਵਾਦਾਰ ਅੱਗੇ ਲੰਘਾਉਂਦਾ ਤਾਂ ਕਿ ਉਹਨੂੰ ਕੋਈ ਤਕਲੀਫ ਨਾ ਆਵੇ ਤਾਂ ਇਸ ਸਮੇਂ ਦੌਰਾਨ ਇੱਕ ਦੇਖਦਾ ਇੱਕ ਬੀਬੀ ਕੋਲੇ ਨਿੱਕੀ ਲੈਂਡ ਦੇ ਵਿੱਚ ਕੋਈ ਬੱਚਾ ਰੋ ਰਿਹਾ ਸੀ ਤਾਂ ਇਹ ਭਾਈ ਜਸਵਿੰਦਰ ਸਿੰਘ ਉਹ ਨਿੱਕੀ ਲੈਂਡ ਚੋਂ ਵੱਡੀ ਲੈਂਡ ਚ ਕਰਨ ਬਾਅਦ ਤੇ ਜਦੋਂ ਬਾਰੀ ਖੋਲਦਾ ਤਾਂ ਇਹ ਮੇਰਾ ਵੀਰ ਉਸ ਬਾਰੀ ਚ ਖੜਾ ਸੀਗਾ ਇਹ ਇਸ ਮੇਰੇ ਵੀਰ ਨੂੰ ਬਾਰੀ ਚ ਇੱਕ ਪਾਸੇ ਹੋਣ ਬਾਅਦ ਤੇ ਜਦੋਂ ਕਿਹਾ ਤੇ ਤਾਂ ਕਿ ਉਹ ਜਿਹੜਾ ਬੱਚਾ ਰੋ ਰਿਆ ਸੀਗਾ ਛੋਟਾ ਬੱਚਾ ਰੋ ਰਿਆ ਸੀਗਾ ਬੀਬੀ ਕੋਲੇ ਉਹਨੂੰ ਸਹੀ ਤਰੀਕੇ ਨਾਲ ਇੱਕ ਖੁੱਲੀ ਜਗ੍ਹਾ ਤੇ ਕਰਨ ਬਾਤੇ ਕਿਹਾ ਤਾਂ ਇਹ ਮੇਰਾ ਵੀਰ ਮੈਨੂੰ ਲੱਗਦਾ ਕੋਈ ਇਹ ਬੇਇੱਜ਼ਤੀ ਮੰਨ ਗਿਆ ਤੇ ਇਹ ਇਹਨਾਂ ਨੇ ਕਿਹਾ ਵੀ ਉੱਥੇ ਇਹਨੇ ਆਪਣੇ ਸਪਾਰਸੀ ਬੰਦੇ ਕੱਢੇ ਨੇ ਜਦੋਂ ਅਸੀਂ ਇਹ ਵੀਡੀਓ ਦੇਖ ਰਹੇ ਹਾਂ ਉੱਥੇ ਤਾਂ ਸਪਾਰਸ ਵਾਲੀ ਕੋਈ ਗੱਲ ਨਹੀਂ ਕਿਉਂਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਿਲਕੁਲ ਡਿਊਟੀ 'ਚ ਗੇਟ ਦੇ ਉੱਤੇ ਖੜਾ ਗੇੜ ਦੇ ਉੱਤੇ ਬਿਲਕੁਲ ਸਚਕੰਡ ਹਰਿਮੰਦਰ ਸਾਹਿਬ ਦੇ ਦਾ ਬਾਹਰ ਆ ਉੱਥੇ ਤਾਂ ਕੋਈ ਅਪਾਰਸ ਦੀ ਲੋੜ ਹੀ ਨਹੀਂ ਹੈਗੀ 5 ਮਿੰਟਾਂ ਚ ਸਾਰੀ ਸੰਗਤ ਨੂੰ ਉਸ ਜਗ੍ਹਾ ਤੋਂ ਦਰਸ਼ਨ ਹੋ ਜਾਂਦੇ ਨੇ ਸੋ ਇਹ ਮੇਰੇ ਵੀਰ ਨੇ ਜਿਹੜੀ ਇਹ ਵੀਡੀਓ ਚ ਕਿਹਾ ਸਚਕੰਡ ਹਰਿਮੰਦਰ ਸਾਹਿਬ ਬਾਰੇ ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੇ ਸਾਰੇ ਮੁਲਾਜ਼ਮ ਵਧੀਆ ਹੋਣਗੇ ਕੋਈ ਨਾ ਕੋਈ ਮੁਲਾਜ਼ਮ ਇਦਾਂ ਦੀ ਕੋਈ ਗੱਲਬਾਤ ਕੋਈ ਕਹਿ ਸਕਦਾ ਜੇਕਰ ਇਸ ਮੇਰੇ ਵੀਰ ਨੂੰ ਕੋਈ ਇਦਾਂ ਦੀ ਕੋਈ ਗੱਲ ਲੱਗੀ ਸੀਗੀ ਤਾਂ ਸਾਡੇ ਪ੍ਰਕਰਮਾਂ ਦੇ ਵਿੱਚ 52 ਨੰਬਰ ਰੂਮ ਦੇ ਵਿੱਚ ਸਾਡੇ 4 ਨਿਗਰਾਨ ਬੈਠੇ ਨੇ ਤਿੰਨ ਮੈਨੇਜਰ ਸਹਿਬਾਨ ਬੈਠੇ ਨੇ ਜਦੋਂ ਮੈਂ ਉਹ ਸਾਡੇ ਨਿਗਰਾਨਾਂ ਨਾਲ ਜਾਂ ਮੈਨੇਜਰ ਸਹਿਬਾਨਾਂ ਨਾਲ ਇਸ ਸਬੰਧ ਦੇ ਵਿੱਚ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਕਿਹਾ ਸਾਡੇ ਕੋਲੇ ਐਦਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਈ ਜਿਹਦੇ ਜੇ ਕਿਸੇ ਨੇ ਕਿਹਾ ਵੀ ਸਾਡੇ ਨਾਲ ਇਹ ਬੰਦੇ ਨੇ ਬੋਲਵਾਣੀ ਮਾੜੀ ਕੀਤੀ ਆ ਉਹ ਬੰਦਾ ਮੇਰਾ ਵੀਰ ਕਹਿ ਰਿਹਾ ਵੀ ਟੁੱਟ ਟੁੱਟ ਕੇ ਪੈ ਰਿਹਾ ਉਹਦੀ ਬੋਲਬਾਣੀ ਸਹੀ ਨਹੀਂ ਜੇਕਰ ਉਹਨੂੰ ਇਦਾਂ ਦੀ ਕੋਈ ਗੱਲ ਜਾਪੀ ਆ ਤਾਂ ਉਹ ਸਾਡੇ 52 ਨੰਬਰ ਰੂਮ ਦੇ ਵਿੱਚ ਜਾ ਕੇ ਆਪਣੀ ਸ਼ਿਕਾਇਤ ਕਰ ਸਕਦਾ ਸੀ ਉਹ ਤੇ ਸਾਡੇ ਮੈਨੇਜਰ ਸਾਹਿਬ ਵੀ ਬੈਠੇ ਨੇ ਵੀਡੀਓ ਵੇਖ ਕੇ ਪਤਾ ਚੱਲਿਆ ਜਦੋਂ ਮੇਰਾ ਇਹ ਵੀਰ ਮੱਥਾ ਟੇਕ ਕੇ ਬਾਹਰ ਆ ਰਿਹਾ ਉਹ ਫੇਰ ਉਸੇ ਜਗ੍ਹਾ ਤੇ ਆ ਕੇ ਸਾਡੇ ਸੇਵਾਦਾਰ ਦੀ ਵੀਡੀਓ ਬਣਾ ਰਿਹਾ ਸਾਡਾ ਸੇਵਾਦਾਰ ਉਹਨੂੰ ਰੋਕ ਰਿਹਾ ਵੀ ਵੀਰ ਮੇਰਾ ਇਹ ਇਸ ਜਗ੍ਹਾ ਤੇ ਅਲਾਉ ਨਹੀਂ ਹੈਗਾ ਵੀਡੀਓ ਬਣਾਉਣੀ ਉਹ ਫੇਰ ਮਤਲਬ ਕਿ ਵੀਡੀਓ ਧੱਕੇ ਨਾਲ ਬਣਾਉਂਦਾ ਗਲਤੀ ਤਾਂ ਇਸ ਮੇਰੇ ਵੀਰ ਦੀ ਆ ਆਪਾਂ ਦੋਸ਼ ਕਿਸੇ ਨੂੰ ਹੋਰ ਦੇ ਦਾਨੇ ਸੋ ਇਦਾਂ ਦੀਆਂ ਗੱਲਾਂ ਤੋਂ ਸਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਆ ਕੋਵਿਡ ਦਾੰਤਨ ਕੋਈ ਆਰਾਮਦਾਦ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਸੰਗਤਾਂ ਦੇ ਸਹਿਯੋਗ ਨਾਲ ਸੋ ਇਦਾਂ ਦੀਆਂ ਵੀਡੀਓ ਬਣਾਉਣ ਤੋਂ ਪਹਿਲਾਂ ਮੇਰੇ ਵੀਰਾਂ ਨੂੰ ਇਹਨਾਂ ਨੂੰ ਸੋਚਣਾ ਚਾਹੀਦਾ ਜੇ ਸਾਨੂੰ ਕੋਈ ਮਨ ਨੂੰ ਕਿਠੇਸ ਲੱਗਦੀ ਆ ਸਾਡੇ ਨਗਰਾਨ ਨੂੰ ਮੈਨੇਜਰ ਸਾਹਿਬਾਨ ਨੂੰ ਕੰਪਲੇਨ ਕਰਨ ਸੋ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਤੇ ਕੋਈ ਉਂਗਲੀ ਠਾਵੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ